ਨੇ ਜਿਹੜੇ ਤੁਹਾਨੂੰ 100 ਰੁਪਏ ਕਿਲੋ ਵੀ ਮਿਲ ਜਾਣਗੇ, ਹਨਾ। ਤੇ ਮੈਂ ਕਹਿੰਦਾ Akhrot 50 ਰੁਪਏ ਕਿਲੋ ਵੀ ਮਿਲ। ਆਪਾਂ ਬਦਾਮ ਕਰੀਏ, ਜਿਵੇਂ ਤੁਹਾਨੂੰ ਬਦਾਮ 100 200 ਰੁਪਏ ਕਿਲੋ ਵੀ ਮਿਲ ਜਾਣਗੇ। ਤੇ ਅੱਜ ਪਹੁੰਚੇ ਆਪਾਂ ਜੰਮੂ ਕਸ਼ਮੀਰ ਦੇ ਵਿੱਚ, ਜਿੱਥੇ ਮਤਲਬ ਕਿ Akhrot ਬਦਾਮ ਦੀਆਂ ਬਹੁਤ ਸਾਰੇ ਰੇਟ ਮਿਲ ਜਾਣਗੇ ਤੁਹਾਨੂੰ। ਇਹ ਚੀਜ਼ ਤੋਂ ਬਚੋ ਭਰਾਵੋ, ਕਿਉਂਕਿ ਇੱਥੇ ਜਿਵੇਂ ਆਪਾਂ ਬਾਈ ਤੋਂ Akhrot ਲਏ ਨੇ, ਬਦਾਮ ਲਏ ਨੇਗੇ, ਤੇ ਆਹ Akhrot ਨੇ ਜਿਹੜੇ ਤੁਹਾਨੂੰ 100 ਰੁਪਏ ਕਿਲੋ ਵੀ ਮਿਲ ਜਾਣਗੇ, ਹਨਾ। ਤੇ ਮੈਂ ਕਹਿੰਦਾ Akhrot 50 ਰੁਪਏ ਕਿਲੋ ਵੀ ਮਿਲ ਜਾਣਗੇ, ਪਰ ਕੁਆਲਿਟੀ ਦਾ ਵੱਖ ਵੱਖ ਫਰਕ ਹੁੰਦਾ। ਜਿਵੇਂ ਆਹ Akhrot ਨੇ ਤੇ ਆਹ Akhrot ਨੇ, ਤੇ ਇਹਨਾਂ ਦੇ ਵਿੱਚ ਗਿਰੀ ਦਾ ਬਹੁਤ ਫਰਕ ਹੁੰਦਾ ਹੈਗਾ, ਗਿਰੀ ਦਾ ਬਹੁਤ ਫਰਕ ਹੁੰਦਾ। ਜਿਵੇਂ ਆਹ Akhrot ਨੇ, ਇਹਨਾਂ ਦਾ ਵੀ ਗਿਰੀ ਦਾ ਬਹੁਤ ਫਰਕ ਹੋਊਗਾ ਤੇ ਉਹਨਾਂ ਦੇ ਵੀ ਗਿਰੀ ਦਾ ਬਹੁਤ ਫਰਕ ਹੋਊਗਾ। ਤੇ ਅਖਰੋਟਾਂ ਦਾ ਵੱਖਰਾ ਵੱਖਰਾ ਫਰਕ ਆ। ਜਿਵੇਂ ਦੋਸਤੋ ਬਦਾਮਾਂ ਦਾ ਆਪਾਂ ਬਦਾਮ ਕਰੀਏ, ਜਿਵੇਂ ਤੁਹਾਨੂੰ ਬਦਾਮ 100 200 ਰੁਪਏ ਕਿਲੋ ਵੀ ਮਿਲ ਜਾਣਗੇ ਤੇ ਬਦਾਮ 600 ਰੁਪਏ ਵੀ ਕਿਲੋ ਮਿਲ ਜਾਣਗੇ। ਬਾਈ ਦਾ ਕਹਿਣਾ ਕੁਆਲਿਟੀ ਦਾ ਫਰਕ ਹੁੰਦਾ, ਜਿਵੇਂ ਬਾਈ ਲਵੇ ਭਰ ਭਰ ਕੇ ਕੁਆਲਿਟੀ ਭਰੀ ਹੋਈ ਹੈਗੀ। ਤੇ ਇਹ ਬਦਾਮ ਨੇਗੇ, ਇਹ ਬਦਾਮ ਵੀ ਤੁਹਾਨੂੰ ਬਹੁਤ ਸਸਤੇ ਮਿਲ ਜਾਣਗੇ ਜੰਮੂ ਕਸ਼ਮੀਰ ਦੇ ਵਿੱਚ। ਪਰ ਦੋਸਤੋ ਕੁਆਲਿਟੀ ਤੇ ਦੁਕਾਨਦਾਰ ਤੇ ਮਤਲਬ ਕਿ ਭਰੋਸਾ ਕਰਕੇ ਆਪਾਂ ਲੈਣੇ ਨੇ Akhrot, ਦੇਖ ਕੇ ਪਰਖ ਕੇ, ਕਿਉਂਕਿ ਇੱਥੇ ਬਹੁਤ ਸਾਰੀ ਮਤਲਬ ਕਿ ਤੁਹਾਨੂੰ ਕਹਿ ਕੇ ਫੇਕ ਦੇ ਦੇਣਗੇ। ਤੇ ਮੈਂ ਆਪਾਂ ਬਾਈ ਲਵੇ, ਬਾਈ ਕੀ ਨਾਮ ਆ ਆਪਣਾ? ਅਜੇ ਕੁਮਾਰ ਬਾਈ। ਆਹ ਦੇਖ ਸਕਦੇ ਆ ਆਪਾਂ ਇਹਨਾਂ ਤੋਂ Akhrot ਲੈ ਕੇ ਗਏ ਨੇਗੇ, ਤੇ ਬਾਈ ਨੇ ਵਧੀਆ ਕੁਆਲਿਟੀ ਆਪਾਂ ਨੂੰ ਦੱਸਿਆ ਵੀ ਬਹੁਤ ਵਧੀਆ ਹੈਗਾ। ਜਿਵੇਂ ਬਾਈ ਨੇ ਆਪਾਂ ਨੂੰ ਭੰਨ ਕੇ Akhrot ਦਿਖਾਏ ਨੇਗੇ, ਜਿਵੇਂ ਵਿੱਚੋਂ ਇਹ ਕਾਣੇ ਵਗੈਰਾ ਨਿਕਲ ਜਾਂਦੇ ਨੇ, ਹਨਾ। ਦੋਸਤੋ ਵਧੀਆ ਲੈ ਸਕਦੇ ਹੋ ਤੁਸੀਂ ਬਦਾਮ ਦੇਖ ਸਕਦੇ ਹੋ, ਜਿਹੜੇ ਆਪਣੇ ਆਹ ਬਦਾਮ ਨੇ, ਤੁਸੀਂ ਆਹ ਬਦਾਮ ਹੀ ਲੈ ਕੇ ਆਣੇ ਨੇ, ਕਿਉਂਕਿ ਇਹ ਚੋਂ ਐਡੀ ਗਿਰੀ ਨਿਕਲਦੀ ਹੈ, ਇਹਨਾਂ ਚੋਂ ਤੇਲ ਨਹੀਂ ਨਿਕਲਿਆ ਹੁੰਦਾ ਹੈਗਾ।
ਜੰਮੂ ਕਸ਼ਮੀਰ ਦੇ ਵਿੱਚ ਬਈ ਅਖਰੋਟਾਂ ਦੀ ਖੇਤੀ ਹੁੰਦੀ ਹੈਗੀ, ਤਾਂ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ Akhrot ਨੇ ਬਹੁਤ ਸਸਤੇ ਮਿਲ ਜਾਂਦੇ ਨੇਗੇ। ਪਰ ਠੱਗਾ ਠੋਰੀ ਤੋਂ ਵਾਰ-ਵਾਰ ਇਹੀ ਗੱਲ ਕਹਿ ਰਿਹਾ ਵੀ ਠੱਗਾ ਠੋਰੀ ਤੋਂ ਬਚੋ, ਕਿਉਂਕਿ ਦੁਕਾਨਦਾਰ ਤੁਹਾਨੂੰ ਦਿਖਾ ਕੇ Akhrot ਹੋਰ ਦੇ ਦੇਣਗੇ, Akhrot ਹੋਰ।
ਤੇ ਜਿਹੜੇ ਇਹ ਬਦਾਮ ਨੇਗੇ, ਇਹਨਾਂ ਚੋਂ ਤੇਲ ਜ਼ਿਆਦਾਤਰ ਤੇਲ ਨਿਕਲਿਆ ਹੁੰਦਾ ਹੈਗਾ। ਤੇ ਦੋਸਤੋ ਹੋਰ ਵੀ।
ਅਤੇ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਾਰਿਆਂ ਦਾ ਧੰਨਵਾਦ।